ਪਰ ਮੈਨੂੰ ਸਮਝ ਨਹੀਂ ਆ ਰਿਹਾ ਲੈ ਵੀ ਇਹ ਬਿਹਾਰ ਚ ਜੋ ਹੋਇਆ ਕਿਤੇ ਉਹਦੇ ਚ ਉਹੀ ਸਰਦੀ ਤੇ ਉਹ ਕਰਾਮਾਤ ਤਾਂ ਨਹੀਂ ਗਈ ਤੇ ਜੇ ਉਹ ਕਰਾਮਾਤ ਹੈ ਤਾਂ ਫੇਰ ਭਾਈ ਪੰਜਾਬ ਚ ਕੀ ਹੋਊਗਾ ਉਹਦੇ ਲਈ ਇੱਕ ਵੱਡਾ ਯੁੱਧ ਹੋਣ ਵਾਲਾ ਹੈ ਇਹ ਧਿਆਨ ਰੱਖਿਓ ਜੇ ਪੰਜਾਬੀਓ ਕਿਉਂਕਿ ਤੁਹਾਡੀਆਂ ਜਿਹੜੇ ਤੁਹਾਡੇ ਬਾਹਰ ਗਏ ਹੋਏ ਬੱਚੇ ਨੇ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ ਤੇ ਜਿਹੜੇ ਬਾਹਰਲੇ ਇੱਥੇ ਆ ਰਹੇ ਨੇ ਜਾਂ ਲਿਆਂਦੇ ਜਾਣਗੇ ਉਹਨਾਂ ਦੀਆਂ ਵੋਟਾਂ ਬੰਨ ਗਈਆਂ ਇਹ ਇੱਕ ਬਹੁਤ ਵੱਡੀ ਲੜਾਈ ਹੈ ਜੇ ਤੁਸੀਂ ਸਾਰੇ ਇਹਦੇ ਵਿੱਚ ਸ਼ਾਮਲ ਨਾ ਹੋਏ ਤਾਂ ਇਹ ਸਮਝ ਲਿਓ ਜੇ ਲੈ ਵੀ ਤੁਸੀਂ ਪੰਜਾਬ 'ਚ ਰਹੋਗੇ ਪਰ ਤੁਹਾਡੇ ਹੁਕਮਰਾਨ ਬਦਲ ਜਾਣਗੇ ਕੋਈ ਹੋਰ ਹੋਣਗੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੋਊਗਾ ਪਰ ਇੱਕ ਗੱਲ ਮੈਨੂੰ ਹੋਰ ਨਹੀਂ ਸਮਝ ਆਉਂਦੀ ਜੋ ਬਿਹਾਰ 'ਚ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ ਹੈ ਜਿਉ ਇੰਨੇ ਹੀ ਚੰਗੇ ਨੇ ਤਾਂ ਬਿਹਾਰ ਵਾਲੇ ਬਾਹਰ ਕਿਉਂ ਭੱਜੇ ਫਿਰਦੇ ਨੇ ਆ ਪੰਜਾਬ ਚ ਵਾਧੂ ਨੇ ਬਾਕੀ ਹਿੰਦੁਸਤਾਨ ਚ ਘਰੇ ਨੇ ਜੇ ਉਹ ਇੰਨੇ ਚੰਗੇ ਨੇ ਤਾਂ ਬਿਹਾਰ ਵਾਲਿਆਂ ਨੂੰ ਉੱਥੇ ਰੁਜ਼ਗਾਰ ਕਿਉਂ ਨਹੀਂ ਦਿੰਦੇ ਉੱਥੋਂ ਦੀ ਲਾਈਫ ਬੈਟਰ ਕਿਉਂ ਨਹੀਂ ਕੀ ਇਹ ਮੇਰੀ ਸਮਝ ਤੋਂ ਬਾਹਰ ਹੁਣ ਤੁਸੀਂ ਕਹੋਗੇ ਇਹ ਗੱਲ ਪੰਜਾਬ ਚ ਵੀ ਹੈ ਸਾਡੇ ਵੀ ਬਾਹਰ ਤੁਰੇ ਜਾਂਦੇ ਨੇ ਪਰ ਕਮ ਸੇ ਕਮ ਪੰਜਾਬ ਵਾਲੇ ਇਹ ਤਾਂ ਮੰਨਦੇ ਆ ਕਿ ਗਲਤ ਹੈ ਔਰ ਅਸੀਂ ਉਹਨੂੰ ਬਦਲ-ਬਦਲ ਕੇ ਕੋਸ਼ਿਸ਼ ਕਰ ਰਹੇ ਹਾਂ ਚਾਹੇ ਵੱਖਰੀ ਗੱਲ ਹੈ ਸਾਨੂੰ ਕੋਈ ਚੰਗਾ ਨਹੀਂ ਮਿਲ ਰਿਹਾਗਾ ਹਾਲ ਤੀਕ ਸਾਡੇ ਨਾਲ ਉਹੀ ਹੋ ਰਿਹਾ ਜੋ ਸਲਮਾਨ ਖਾਨ ਦੀਆਂ ਫਿਲਮਾਂ ala ਹਾਲ ਹੋ ਰਿਹਾ ਕਿ ਜਿਹੜੀ ਲੇਟੈਸਟ ਆਉਂਦੀ ਹੈ ਪਿਛਲੀ ਨੂੰ ਚੰਗੀ ਅਖਵਾ ਦਿੰਦੀ ਹੈ ਕਿ ਯਾਰ ਆ ਜਿਹੜੀ ਆਈ ਇਹਦੇ ਨਾਲ ਤਾਂ ਪਿਛਲੀ ਚੰਗੀ ਸੀ ਸਾਡੀਆਂ ਪਾਰਟੀਆਂ ਵੀ ਉਹੀ ਕਰ ਰਹੀਆਂ ਨੇ ਪਰ ਇਹ ਬਦਲਾਅ ਜਾਰੀ ਰੱਖਿਓ ਜੇ ਜੇ ਚੰਗਾ ਚੁਣਨਾ ਤਾਂ ਪਰ ਮੈਂ ਤੁਹਾਨੂੰ ਜੋ ਕਹਿਣਾ ਚਾ ਰਿਹਾ ਮੇਨ ਗੱਲ ਕਹਿਣਾ ਚਾ ਰਿਹਾ ਕਿ ਇਹ ਉਹੀ ਪੋਲਿਟਿਕਸ ਹੈ ਜਿੰਨੀਆਂ ਇਹ ਰਵਾਇਤੀ ਪਾਰਟੀਆਂ ਨੇ ਜਾਂ ਜੋ ਸੋਰਸ ਫੁੱਲ ਬੰਦੇ ਨੇ ਪੈਸਾ ਜਿੰਨਾਂ ਕੋਲੇ ਜਿਹੜਾ ਸਿਸਟਮ ਨੂੰ ਐਕਸਪਲੋਇਟ ਕਰ ਰਹੇ ਨੇ ਇਹ ਚਾਹੁੰਦੇ ਨੇ ਕਿ ਪੰਜਾਬ ਚ ਧਰਰਾ ਉੱਥੇ ਹੀ ਆ ਜੇ ਕਿ ਇੱਕ ਵਾਰੀ ਤੂੰ ਇੱਕ ਵਾਰੀ ਮੈਂ ਰਲ ਮਿਲ ਕੇ ਲੁੱਟੋ ਇੱਕ ਦੂਜੇ ਨੂੰ ਬਚਾਓ ਔਰ ਕੰਮ ਚਲਾਈ ਚੱਲੋ ਪਰ ਕਰੀਏ ਕਿਵੇਂ ਜੇ ਐ ਜੇ ਗੰਦ ਨਿਕਲ ਗਏ ਫਿਰ ਕੀ ਕਰਾਂਗੇ ਜਿਹੜੇ ਐਂ ਕੀ ਸੀ ਸੋ ਇੱਕੋ ਹੀ ਰਾਸਤਾ ਹੈ ਕਿ ਮੁੱਦਿਆਂ ਤੇ ਆਜੋ ਐਂਕੀ ਤੁਸੀਂ ਵੇਖ ਲਿਆ ਕਿਸੇ ਵੀ ਜਗ੍ਹਾ ਤੇ ਜੋ ਇਲੈਕਸ਼ਨ ਹੋਏ ਨੇ ਕੋਈ ਮੁੱਦਾ ਸੀ ਉਹਦੇ ਚ ਕਦੇ ਕਿਸੇ ਨੇ ਦੱਸਿਆ ਕਿ ਆ ਯੂਨੀਵਰਸਿਟੀ ਚ ਆਪਾਂ ਇੰਨਾ ਕੱਟ ਕੀਤਾ ਹੈ ਯੂਨੀਵਰਸਿਟੀ ਵਾਲੀ ਚੀਜ਼ ਨੂੰ ਆਪਾਂ ਬੈਟਰ ਕਿਵੇਂ ਕਰ ਸਕਦੇ ਆ ਪੰਜਾਬ ਦਾ ਐਕਸਪੈਂਡਿਚਰ 1 ਕਰੋੜ 50 ਲੱਖ ਰੁਪਏ ਆ ਮਤਲਬ ਇੰਨਾ ਹੈਗਾ ਤੇ ਅਸੀਂ 200 300 ਕਰੋੜ ਨਹੀਂ ਦੇ ਸਕਦੇ ਆ ਆਪਦੀ ਧਰੋਅਰ ਹੈ ਜਿਹੜੀ ਪੰਜਾਬ ਦੀ ਯੂਨੀਵਰਸਿਟੀ ਇਹਦੇ ਲਈ ਐਜੂਕੇਸ਼ਨ ਲਈ ਅਲੋਕੇਸ਼ਨ ਕਿੰਨੀ ਆ ਪੰਜਾਬ ਗਵਰਨਮੈਂਟ ਦੀ ਉਹਦੀ ਫਾਈਨਾਂਸ ਦੀ ਸਥਿਤੀ ਕੀ ਆ ਉਹ ਤਾਂ ਕਰਪਟ ਹੋਣ ਜਾ ਰਹੀ ਆ ਬਲਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਆ ਫਿਰ ਕਿੱਧਰ ਜਾਵਾਂਗੇ ਸੈਂਟਰ ਨੂੰ ਸਦਾਂਗੇ ਸੈਂਟਰ ਤੁਹਾਡਾ ਹੋ ਸਕਦਾ ਜਲਵਾਹੀ ਕਰਦੇ ਸਾਰੇ ਕਾਸੇ ਦਾ ਤਾਂ ਮੇਰੀ ਤੁਹਾਡੇ ਮੁਰੇ ਹੱਥ ਜੋੜ ਕੇ ਬੇਨਤੀ ਹੈ ਜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪੰਜਾਬ ਨੂੰ ਬਚਾ ਲਓ ਤੇ ਪੰਜਾਬ ਐ ਨਹੀਂ ਬਚਣਾ ਪੰਜਾਬ ਬਚੂਗਾ ਇੱਕੋ ਤਰੀਕੇ ਨਾਲ ਜਦੋਂ ਤੁਸੀਂ ਮੁੱਦਿਆਂ ਦੇ ਉੱਤੇ ਆਉਂਗੇ ਤੇ ਜਿਸ ਦਿਨ ਤੁਸੀਂ ਮੁੱਦਿਆਂ ਤੇ ਆਗੇ ਮੈਂ ਤੁਹਾਨੂੰ ਲਿਖ ਕੇ ਦਿੰਦਾ ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਇਹੋ ਜੀ ਧਰਤੀ ਹੈ ਇਹੋ ਜਿਹਾ ਪਾਣ ਪਾਣੀ ਮਤਲਬ ਇਹ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ ਮੈਂ ਹਰ ਥਾਂ ਤੇ ਗਿਆ ਬਟ ਅਸੀਂ ਜੰਗਜੂ ਵੀ ਆਂ ਮਿਹਨਤੀ ਵੀ ਆਂ ਇੱਕੋ ਗੱਲ ਸਾਡੇ ਚ ਮਾੜੀ ਕਿ ਅਸੀਂ ਜਦੋਂ ਵੋਟ ਪਾਉਣੀ ਐ ਉਦੋਂ ਮੁੱਦਿਆਂ ਤੇ ਨਹੀਂ ਪਾਉਂਦੇ ਉਦੋਂ ਅਸੀਂ ਜਿੰਦਾਬਾਦ ਮੈਂ ਇਹਦੇ ਨਾਲ ਤੂੰ ਉਹਦੇ ਨਾਲ ਮੈਂ ਜੱਟ ਐ ਤੂੰ ਦਾਲਿਤ ਐ ਤੂੰ ਬ੍ਰਾਹਮਣ ਐ ਛੂਦਰ ਐ ਸਿੱਖ ਐ ਹਿੰਦੂ ਐ ਮੁਸਲਮਾਨ ਐ ਇਸ ਤੋਂ ਬਚੋ ਜੀ ਔਰ ਸਭ ਤੋਂ ਅਹਿਮ ਕਾਸ ਤੋਂ ਬਚਣਾ ਪੈਸੇ ਤੋਂ ਜੋ ਹੁਣ ਪਤਾ ਲੱਗ ਰਿਹਾ ਮੈਨੂੰ ਕਿ ਇੰਨਾ ਕੁ ਪੈਸਾ ਵੰਡਿਆ ਗਿਆ ਕਿ ਪੁੱਛੋ ਹੀ ਨਾ ਈਮਾਨ ਤਰੰਤਾਰਨ ਸਾਹਿਬ ਦੀ ਸੀਟ ਤੇ ਔਰ ਜੋ ਫੋਰਸ ਦਾ ਇਸਤੇਮਾਲ ਹੋਇਆ ਇਹ ਤੋਂ ਬਾਅਦ ਜੋ ਜਿਹੜਾ ਬੰਦਾ ਆਪਦੀ ਵੋਟ ਵਈਚ ਦਿੰਦਾ ਹੈ ਨਾ ਉਹਨੂੰ ਕੁਝ ਵੀ ਬੋਲਣ ਦਾ ਹੱਕ ਨਹੀਂਗਾ ਇਹ ਮਤਦਾਨ ਹੈ ਇਹ ਉੱਪਰ ਵਾਲੇ ਨੇ ਅੱਜ ਦੀ ਡੇਟ 'ਚ ਕੋਈ ਵੱਡਾ ਦਾਨ ਤਾਂ ਵੱਖਰਾ ਲੈ ਗਿਆ ਮਤਦਾਨ ਤੋਂ ਵੱਡਾ ਦਾਨ ਕੋਈ ਨਹੀਂ ਤੇ ਤੁਸੀਂ ਉਹਦੇ ਵੀ ਪੈਸੇ ਲਈ ਜਾਂਦੇ ਹੋ ਸ਼ਾਇਦ ਇਸ ਕਰਕੇ ਲੈ ਰਹੇ ਕਿ ਚੋਰਾਂ 'ਚੋਂ ਇੱਕ ਚੋਰ ਚੋਣਾ ਜਾਂਦੇ ਚੋਰ ਦੀ ਲੰਗੋਟੀ ਸੀ ਜਿੰਨਾ ਕ ਲੈ ਲਓ ਕਿਉਂ ਯਾਰ ਅਸੀਂ ਇੰਨੇ ਹੀ ਗਏ ਗੁਜ਼ਰ ਰਹੇ ਹਾਂ ਅਸੀਂ ਸੋਚ ਨਹੀਂ ਸਕਦਾ ਸਾਡਾ ਸਟੇਟ ਬੈਟਰ ਕਿਵੇਂ ਹੋਊਗਾ ਹਰ ਸੰਘਰਸ਼ ਤੇ ਇਕੱਠੇ ਹੋ ਜਾਣੇ ਆ ਤੇ ਜਦੋਂ ਵੋਟ ਪਾਉਣ ਦੀ ਵਾਰੀ ਆਉਂਦੀ ਓਦੋਂ ਐਵਜਿਆਂ ਨੂੰ ਚੁੰਦੇ ਆ ਜਿਨ੍ਹਾਂ ਨਾਲ 5 ਸਾਲ ਲੜੀ ਜਾਈਏ ਓਦੋਂ ਨਹੀਂ ਸੋਚ ਸਕਦੇ ਹੁਣ ਤੱਕ ਕਦੇ ਵੀ ਆ ਇਨਕਲੂਡਿੰਗ ਇਨਕਲਾਬੀ ਤੁਸੀਂ ਕਿਸੇ ਮੁੱਦੇ ਤੇ ਵੋਟ ਪਾਈ ਐ ਜੇ ਪਾਈ ਐ ਤਾਂ ਮੈਨੂੰ ਦੱਸੋ ਕਿਹੜੇ ਤੇ ਪਾਈ ਐ ਕਿ ਡਿਟੇਲ ਆਫ ਪਾਲਿਸੀ ਹੋਵੇ ਕਿ ਰੇਤ ਦੀ ਪਾਲਿਸੀ ਆ ਰੋਡ ਮੈਪ ਆ ਮੈਡੀਕਲ ਦੀ ਆ ਐਜੂਕੇਸ਼ਨ ਦੀ ਆ ਰੈਵਨਿਊ ਵਧਾਉਣ ਦੀ ਆ ਜਿੰਨੇ ਕੋਈ 35 ਕਮਸਲੇ ਨੇ ਤੇ 20 ਕ ਸਭ ਮੁੱਦੇ ਨੇ ਇੱਕ ਵਾਰੀ ਉਹਨਾਂ ਨੂੰ ਸਮਝ ਲਓ ਤੇ ਜੇ ਨਾ ਪੰਜਾਬ ਬਦਲ ਜੇ ਤਾਂ ਮੈਨੂੰ ਕਹਿ ਦਿਓ ਜੀ ਨਹੀਂ ਤਾਂ ਆਹੀ ਕੁਛ ਹੋਊਗਾ ਤੁਹਾਡੇ ਪ੍ਰਦੇਸ਼ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਪੰਜਾਬ ਚ ਪੰਜਾਬੀ ਰਹਿਣਗੇ ਹਕੂਮਤ ਕਿਸੇ ਹੋਰ ਦੀ ਹੋਊਗੀ ਇਹਦੇ ਲਈ ਤਿਆਰ ਹੋ ਜਾਓ ਇਹ ਹੋਣ ਜਾ ਰਿਹਾ ਹੈ ਔਰ ਇੱਕ ਵੱਡੀ ਲੜਾਈ ਕਿ ਸਾਡੇ ਮੁੰਡਿਆਂ ਦੀ ਵੋਟ ਨਾ ਕੱਟੀ ਜਾਵੇ ਬਾਹਰਲਿਆਂ ਦੀ ਐਡ ਨਾ ਹੋਵੀ 6 ਮਹੀਨੇ ਬਾਅਦ ਉਹ ਲੜਾਈ ਸਾਹਮਣੇ ਖੜੀ ਹੈ ਮਾਹਣਾ ਜੇ ਆਪਣੀ ਸੋਚ ਨੂੰ ਬਿਹਤਰ ਕਰ ਲੋ ਸ਼ਾਇਦ ਬਚ ਜੇ ਜੋ ਹਾਲ ਦੀ ਘੜੀ ਦੇ ਵਿੱਚ ਜੋ ਤਰਨ ਤਾਰਨ ਬਾਈ ਇਲੈਕਸ਼ਨ ਦਾ ਜੋ ਰਿਜ਼ਲਟ ਆਇਆ ਹੈ ਤਾਂ ਉਸ ਉੱਪਰ ਜਿੰਨਾ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਕਾਡਰ ਹੈ ਉਸ ਨੂੰ ਮੈਂ ਕਹਿਣਾ ਚਾਹਾਂਗਾ ਵੀ ਆਪਾਂ ਬੜੀ ਸ਼ਾਨਦਾਰ ਜਿਹੜੀ ਇਹ ਚੋਣ ਲੜੀ ਹੈ ਬਹੁਤ ਵਧੀਆ ਫਾਈਟ ਜਿਹੜੀ ਹੈ ਦੂਜੀ ਸਿਆਸੀ ਪਾਰਟੀਆਂ ਨੇ ਦਿੱਤੀ ਹੈ ਪਰ ਜਿਹੜਾ ਸਰਕਾਰ ਦਾ ਤੰਤਰ ਤੰਤਰ ਸੀ ਜੋ ਸਰਕਾਰ ਦੀ ਮਸਲ ਪਾਵਰ ਪੈਸਾ ਸਾਰਾ ਕੁਝ ਉਹਨਾਂ ਨੇ ਕੀਤਾ ਉੱਤੇ ਚਰਾਬ ਵੰਡੀ ਸਾਰਾ ਧੱਕੇਸ਼ਾਹੀ ਉੱਤੇ ਕੀਤੀ ਉਹਦੇ باوجود ਵੀ ਆਪਾਂ ਸਾਰੇ ਉੱਤੇ ਡਟੇ ਰਹੇ ਇਹ ਸਾਰੀ ਗੱਲ ਜਿਹੜੀ ਕਾਬਲੇ ਤਾਰੀਫ ਹੈ ਬਾਕੀ ਆਪਾਂ ਆਪਦੇ ਦਿਲਾਂ ਦੇ ਵਿੱਚ ਮਾਸਾ ਵੀ ਕੋਈ ਸ਼ਕਸਤ ਵਾਲੀ ਗੱਲ ਨਹੀਂ ਲੈ ਕੇ ਆਉਣੀ ਗੁਰੂ ਪਾਤਸ਼ਾਹ ਕਿਰਪਾ ਕਰਨਗੇ ਤੇ 2027 ਵਿੱਚ ਵੀ ਉਸੇ ਤਰੀਕੇ ਨਾਲ ਚੜਦੀ ਕਲਾ ਹੋਣੀ ਹੈ ਉਸੇ ਤਰੀਕੇ ਨਾਲ ਸੁਨਾਮੀ ਆਉਣੀ ਹੈ ਜਿਵੇਂ 2024 ਵਿੱਚ ਆਈ ਸੀ ਤੇ ਆਪਣੀ ਪਾਰਟੀ ਨੂੰ ਦੋ ਮੈਂਬਰ ਪਾਰਲੀਮੈਂਟ ਮਿਲੇ ਚੜਦੀ ਕਲਾ ਚ ਰਹਿਣਾ ਆਪਾਂ ਸਾਰੇ